ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅਮਰਪਾਲ ਸਿੰਘ ਖਰੂਰ ਹਲਕਾ ਖਰੂਰ ਸਭ ਤੋਂ ਚੋਣ ਲੜ ਰਿਹਾ ਹੈ ਤੇ ਉਹਦੇ ਤੋਂ ਪਹਿਲਾਂ ਬਲੇਰ ਸਾਹਿਬ ਖੜੇ ਸੀਗੇ ਤੇ ਇਹ ਇਹ ਉਹ ਉਦੋਂ ਬਾਅਦ ਚ ਹਾਲਾਤ ਇਦਾਂ ਦੇ ਬਣ ਕੇ ਕਿ ਅਮਰਪਾਲ ਨੂੰ ਇਹ ਚੋਣ ਮੈਦਾਨ ਚ ਆਉਣਾ ਪਿਆ ਤੇ ਇਹਨਾਂ ਦੇ ਅਸੀਂ ਸਮੁੱਚੀ ਅਕਾਲੀ ਦਲ ਦਾ ਅਮਰ ਸਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਕੌਮ ਦੇ ਵਡੇਰੇ ਤਾ ਨੂੰ ਮੁੱਖ ਰੱਖਦੇ ਹੋયા ਆ ਬਲੇਰ ਸਾਹਿਬ ਹੁਣ ਆਪਣਾ ਪਿੱਛੇ हट ਗਿਆ ਤੇ ਇਸ ਕਰਕੇ ਅਸੀਂ ਇਹਨਾਂ ਵਾਸਤੇ ਪੂਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਬਾਕੀ ਫਿਰ ਅਸੀਂ ਪੰਜਾਬ ਦੀ ਸਾਰੀ ਸਮੁੱਚੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਪਾਰਟੀ ਬਾਜ਼ੀ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਸੱਚੇ ਬੰਦਿਆਂ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ ਕਿ ਮਾਨ ਸਾਹਿਬ ਵੀ ਇੱਕ ਬਲੰਦ ਆਵਾਜ਼ ਆ ਤੇ ਭਾਈ ਅਮਰਤਪਾਲ ਸਿੰਘ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਨੌਜਵਾਨੀ ਉਹਨਾਂ ਦੇ ਪਿੱਛੇ ਕਿੱਦਾਂ ਹਵੇਰਾ ਕਰਕੇ ਚੱਲਦੀ ਸੀ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਤੁਸੀਂ ਜਿਤਾ ਕੇ ਪਾਰਲੀਮੈਂਟ 'ਚ ਭੇਜੋ ਤੇ ਉਹਨਾਂ ਦਾ ਸਾਥ ਦਿਓ ਵਾਤੋਂ ਵੱਧ ਤੇ ਇਹ ਤੇ ਇਹ ਨਾਲ ਸਾਰੇ ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਆ ਉਹ ਉਹਨਾਂ ਦੀ ਵਾਤੋਂ ਵੱਧ ਸਪੋਰਟ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਅੱਲੋ ਬੀਬੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਸਰਦਾਰ ਸਿੰਘ ਜੀ ਸਿੰਘ ਮਾਨ ਦਾ ਦਿਲੋਂ ਧੰਨਵਾਦ ਕਰਦੀ ਆ ਕਿ ਜਿਨ੍ਹਾਂ ਨੇ ਆਪਣਾ ਕੈਂਡੀਡੇਟ ਖਡੂਰ ਸਾਹਿਬ ਤੋਂ ਹਰਬਾਤ ਸਿੰਘ ਬਲੇਰ ਨੂੰ ਖਿਲਾ ਰਿਆ ਸੀ ਤੇ ਉਹਨਾਂ ਨੇ ਭਾਈ ਸਾਹਿਬ ਦੇ ਅਨਾਉਂਸ ਕਰਨ ਤੋਂ ਬਾਅਦ ਉਹਨਾਂ ਨੇ ਮਤਲਬ ਸੀਟ ਜਿਹੜੀ ਉਹ ਵਾਪਸ ਲਈ ਉਹਨਾਂ ਦਾ ਹੀ ਦਿਲੋਂ ਧੰਨਵਾਦ ਕਰਦੇ ਆਂ ਬਾਕੀ ਮੈਂ ਸਾਰੀ ਸਿੱਖ ਨੌਜਵਾਨੀ ਨੂੰ ਅਪੀਲ ਕਰਦੀ ਆਂ ਇਸ ਗੁਰੂਰ ਤੋਂ ਸਰਦਾਰ ਸਿਮਰਜੀਤ ਸਿੰਘ ਮਾਲ ਦੇਖਦੂਰ ਸਾਹਿਬ ਤੋਂ ਅਮਰਿਤਪਾਲ ਸਿੰਘ ਜਿੰਨੀ ਵੀ ਵੱੱਟ ਚੜਕੇ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ ਕਿਉਂਕਿ ਸੱਚੇ ਜਦੋਂ ਸਿੱਖ ਪੰਜਾਬ ਵਿੱਚ ਆਉਣਗੇ ਤੇ ਪੰਜਾਬ ਦੇ ਕੁਝ ਹਾਲਾਤ ਵਧਣ ਲਗੇ ਇਸ ਲਈ ਸਾਨੂੰ ਅੱਜ ਲੋੜ ਹੈ ਕਿ ਵੱਧ ਚੜ ਕੇ ਇਹਨਾਂ ਦੀ ਸਪੋਰਟ ਕਰੋ ਜਿੰਨੇ ਵੀ ਸਿਵਰਨਜੀਤ ਸਿੰਘ ਮਾਨ ਦੇ ਕੈਂਡੀਡੇਟ ਆ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਅਸੀਂ ਤੇ ਕੋਈ ਐਡੀ ਵੱਡੀ ਚੁਣੌਤੀ ਨਹੀਂ ਦੇਖਦੇ ਅਸੀਂ ਇਹ ਲੋਕਾਂ ਦੇ ਉੱਪਰ ਡਿਪੈਂਡ ਕਰਦਾ ਜੀ ਉਹ ਜੋ ਉਹ ਜਿਹੋ ਜਿਹੀਆਂ ਘਟੀਆਂ ਚਾਲਾਂ ਚੱਲ ਰਹੇ ਉਸ ਚੀਜ਼ ਦਾ ਸਾਨੂੰ ਅਫਸੋਸ ਹੈ ਬਾਕੀ ਲੜਨ ਨੂੰ ਤੇ ਮદાન ਖੁੱਲਾ ਪਿਆ ਹੋ ਆ ਜਾਣ ਕੋਈ ਗੱਲ ਨਹੀਂ ਸਾਨੂੰ ਇਸ ਚੀਜ਼ ਦੀ ਕੋਈ ਸਾਡੀ ਓਟ ਗੁਰੂ ਮਹਾਰਾਜ ਤੇ ਸੰਗਤ ਹੈ ਬਾਦੋਂ ਨੂੰ ਵੋਟ ਆਪਾਂ ਕਾ ਕੈਂਡੀਡੇਟ ਵਿਡਰਾ ਕਰ ਲੈਣਾ ਚਾਹੀਦਾ ਸੀ ਤੁਹਾਡੇ ਸਾਹਮਣੇ ਅਮਰਪਾਲ ਜੀ ਤੇ ਬੰਦੀ ਸਿੰਘਾਂ ਦੇ ਰੌਲਾ ਪਾ ਰਹੇ ਸੀ ਇਕਦੋਲ ਕਰਦੇ ਅਮਰਪਾਲ ਜੀ ਮੈਦਾਨ ਵਿੱਚ ਆ ਗਏ ਸਨ ਉਹਨਾਂ ਨੂੰ ਕਰਨਾ ਨਹੀਂ ਚਾਹੀਦਾ ਸੀ ਕਿ ਆਪਣਾ ਕਹਿ ਦੇ ਇਹ ਇਹ ਚੀਜ਼ ਹੈ ਕਿ ਜਿੱਦਾਂ ਮਾਨ ਸਾਹਿਬ ਨੇ ਫੈਸਲਾ ਲਿਆ ਖੜੇ ਹੋਏ ਕੈਂਡੀਡੇਟ ਨੂੰ ਵਾਪਸ ਲਿਆ ਉਹਨਾਂ ਦੇ ਜੇ ਖੜਾ ਕਰਨਾ ਸੀ ਉਹਨਾਂ ਨੂੰ ਪੰਥਕ ਦੇ ਵਡੇਰੇ ਥਾਲੀ ਇਹ ਚੀਜ਼ ਉਹਨਾਂ ਨੂੰ ਕੈਂਡੀਡੇਟ ਨਹੀਂ ਸੇਤਾਰਨਾ ਚਾਹੀਦਾ ਜਿੱਥੋਂ ਤੱਕ ਜੇ ਉਹ ਸੱਚੇ ਸੁੱਚੇ ਕੋਈ ਬੰਦੀ ਸਿੰਘਾਂ ਦੀ ਕੋਈ ਗੱਲ ਕਰਨੀ ਚਾਹੁੰਦੇ ਆ ਇਹ ਵਿਖਾਵਾ ਨਹੀਂ ਕਰਨਾ ਚਾਹੀਦਾ ਦਿਲੋਂ ਕਰਨਾ ਚਾਹੁੰਦੇ ਹੁੰਦੇ ਤੇ ਇਦਾਂ ਨਹੀਂ ਸੀ ਕਰਦੇ ਤੇ ਇਸ ਕਰਕੇ ਬਾਕੀ ਵੀ ਉਹ ਸਵੇਰੇ ਵੀ ਸਾਡੇ ਕੋਲ ਆਏ ਆ ਤੇ ਉਹਨਾਂ ਨੇ ਆ ਕੇ ਕਿਹਾ ਜੀ ਮੈਨੂੰ ਲੋਕ ਬੁਰਾ ਭਲਾ ਕਹਿ ਰਹੇ ਤੇ ਮੇਰੇ ਤੋਂ ਬੁਰਾ ਭਲਾ ਕਰੇ ਜਿਹੋ ਜਿਹੋ ਕੋਈ ਕਰਮ ਕਰੂਗਾ ਉਹ ਜੇ ਉਹ ਉਹਨੂੰ ਕਹਿਣਗੇ ਅਸੀਂ ਤੇ ਕਿਸੇ ਨੂੰ ਵੀ ਕੁਝ ਸਾਡੇ ਪਰਿਵਾਰ ਨੇ ਨਹੀਂ ਕਿਹਾ ਤੁਸੀਂ ਕੱਲ ਅਨਾਉਂਸ ਹੁੰਦੇ ਆ ਸਾਡੇ ਪਰਿਵਾਰ ਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਤੇ ਸਾਡੇ ਪਰਿਵਾਰ ਨੇ ਤੇ ਅਜੇ ਤੱਕ ਉਹਦਾ ਬੜਾ ਸਾਫ਼ ਸੁਥਰਾ ਕਰੈਕਟਰ ਹੈ ਕੋਈ ਇਦਾਂ ਦੇ ਹੈ ਨਹੀਂ ਕਿ ਨਾ ਅਸੀਂ ਕੋਈ ਹੈ ਇਸ ਕਰਕੇ ਉਹਨਾਂ ਨੂੰ ਇਹ ਚਾਹੀਦਾ ਕਿ ਲੜਾਈ ਮੈਦਾਨ 'ਚ ਲੜਨ ਨੇ ਹਮੇ ਬ ਬੇਤੁਕੀਆਂ ਚਾਲਾਂ ਨਾਲ ਚੱਲਣ ਇਹ ਰਾਜਨੀਤੀ ਅਸੀਂ ਅਸੀਂ ਜਿਹੜੀ ਰਾਜਨੀਤੀ ਆ ਸੱਚੀ ਸੁੱਚੀ ਗੁਰੂ ਮਹਾਰਾਜ ਦੀ ਦਰਸਾਈ ਮਾਰਗ ਤੇ ਚੱਲਣ ਵਾਲੇ ਅਸੀਂ ਜਿੱਦਾਂ ਦੀ ਅੱਜ ਦੀ ਰਾਜਨੀਤੀ ਚੱਲ ਰਹੀ ਹੈ ਇਹ ਬਹੁਤ ਘੱਟੀਆਂ ਕਿਸਮ ਦੀ ਸਾਹੀਨ ਬਹੁਤ ਨਿੰਦਣਯੋਗ ਮੰਨਦੇ ਆ ਕਿ ਸਵੇਰੇ ਕੋਈ ਲੀਡਰ ਕਿਸੇ ਪਾਰਟੀ ਚ ਹੁੰਦਾ ਸ਼ਾਮ ਨੂੰ ਕਿਸੇ ਚ ਹੁੰਦਾ ਆਪਣੇ ਮਤਲਬ ਲਈ ਨਾ ਕਰੋ ਇਹ ਧਰਤੀ ਤੇ ਤੁਸੀਂ ਪੈਦਾ ਹੋਏ ਇਹ ਇਹਦੇ ਭਲੇ ਲਈ ਰਾਜਨੀਤੀ ਕਰੋ ਤੇ ਇਸ ਕਰਕੇ ਅਸੀਂ ਬਾਕੀ ਕੱਲ ਨੂੰ ਅਸੀਂ ਅਮਰਤਪਾਲ ਦੀ ਚੋਣ ਮਹਿੰਮ ਦਾ ਵੀ ਆਗਾਜ਼ ਕਰ ਰਹੇ ਹਾਂ ਅਕਾਲ ਤਖਤ ਸਾਹਿਬ ਤੇ ਅਰਦਾਸ ਬੇਨਤੀ ਕਰਕੇ ਤੇ ਉਹ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਵੱਤੋਂ ਵੱਜ ਸਵੇਰੇ 10 ਵਜੇ 10:30 ਵਜੇ ਉੱਥੇ ਪਹੁੰਚਣ ਉੱਥੋਂ ਫਿਰ ਅਰਦਾਸ ਕਰਕੇ ਸ਼ੁਰੂਆਤ ਕੀਤੀ ਜਾਵੇ ਉਹ ਫੇਸਬੁਕ ਪੋਸਟ ਕੀਤੀ ਹੋਗੀ ਤੇ ਕਿ ਤੁਹਾਡੇ ਤੋਂ ਸਮਰਥਨ ਮੰਗਣ ਵਾਸਤੇ ਆਈ ਸੀ ਕੋਈ ਗੱਲਬਾਤ ਹੋਈ ਸੀ ਕੋ ਸਮਰਥਨ ਮੰਗਣ ਦੇ ਤੁਹਾਡੇ ਤੋਂ ਅੱਜ ਸੇਜਨ ਦੀ ਫੇਸਬੁਕ ਪੋਸਟ ਪਈ ਹੋਈ ਹੈ ਇਹ ਜੀ ਤੁਸੀਂ ਸਿੱਧਾ ਸਾਰਿਆਂ ਨੂੰ ਪਲੀ ਭਾਂਤ ਪਤਾ ਕਿ ਜਦੋਂ ਆਪਾਂ ਮੋਰਚਾ 22 ਫਰਵਰੀ ਤੋਂ ਲਾਇਆ ਉਦੋਂ ਬਾਅਦ ਥੋੜੇ ਹਫ਼ਤੇ ਦੇ ਵਿੱਚ ਮੇਰੇ ਖਿਆਲੋਂ ਇਹਨਾਂ ਦੇ ਦੋ ਤਿੰਨ ਲੀਡਰ ਆਏ ਸੀ ਤੇ ਉਦੋਂ ਇਹਨਾਂ ਨੇ ਉਦੋਂ ਦੇ ਸੀ ਮਿਲੇ ਇਹਨਾਂ ਨੂੰਦੋਂ ਬਾਅਦ ਸਾਡੇ ਪਰਿਵਾਰ ਦਾ ਇਹਨਾਂ ਨਾਲ ਕੋਈ ਸੰਪਰਕ ਨਹੀਂ ਹਾਂ ਤਾਂ ਇਹਨੇ ਪ੍ਰੈਸ ਕਾਨਫਰੰਸ ਕੀਤੀ ਹੈ ਜੀ ਜਿਹਦੇ ਕੋਲ ਜਰਾ ਸਾਫ਼ ਤੌਰ ਤੇ ਕਿਹਾ ਕਿ ਪਹਿਲਾਂ ਤੁਸੀਂ ਪਰਿਵਾਰ ਨੇ ਸਮਰਥਨ ਮੈਨੂੰ ਦਿੱਤਾ ਉਸ ਤੇ ਮੈਂ ਫਿਰ ਪਰਿਵਾਰ ਕੋ ਜਾਊਂਗਾ ਸ਼ਾਇਦ ਅਜ ਸੇਰੇ ਉਸ ਮੋਰਚੇ 'ਚ ਵੀ ਪਹੁੰਚੇ ਸੀ ਤੁਹਾਡੇ ਕੋਲ ਨਹੀਂ ਉਹ ਮੋਰਚੇ 'ਚ ਪਹੁੰਚੇ ਸੇਰੇ ਤੇ ਉਹ ਤੇ ਚਾਹੀ ਕੋਈ ਇਨਕਾਰ ਨਹੀਂ ਕਰਦੇ ਪਰ ਸਾਡੇ ਕੋਈ ਉਹਨਾਂ ਨਾਲ ਮਤਲਬ ਕਦੀ ਗੱਲ ਹੋਈ ਨਹੀਂ ਕਿਸੇ ਵਿਸ਼ੇ ਥੋੜਾ ਸਬੰਧ ਉਹਨਾਂ ਸਬੰਧੀ ਕਿਸੇ ਕਿਸੇ ਵਿਸ਼ੇ ਤੇ ਗੱਲ ਨਹੀਂ ਹੋਈ ਕਦੀ ਵੀ ਹੈ ਉਹ ਕਹਿੰਦੇ ਜੀ ਅਸੀਂ ਕੋਈ ਮੀਡੀਏਟਰ ਸੀਗਾ ਮੀਡੀਏਟਰ ਸੀ ਤੁਸੀਂ ਅਸੀਂ ਇੱਥੇ ਬੈਠੇ ਸਾਨੂੰ ਮਿਲ ਸਕਦੇ ਤੁਸੀਂ ਮੀਡੀਏਟਰ ਤੇ ਲੋੜ ਕੀ ਹੈ ਕੋਈ ਵੀ ਅਸੀਂ ਕਿਹੜੇ ਕੋਈ ਕਿਨੇ ਦੂਰ ਰਹ ਰਹੇ ਆ ਜਾਂ ਕੋਈ ਗੱਲ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਬੇਤੁਕੀਆਂ ਫਰਮਾ ਡਾਉਣੀਆਂ ਜਾਂ ਕਰਨੀਆਂ ਇਹ ਮੇਰੇ ਖਿਆਲ ਕੋਈ ਸ਼ੋਭਾ ਨਹੀਂ ਦਦੀਆਂ ਤੇ ਇੱਕ ਪਾਸੇ ਉਹ ਕਹਿ ਰਹੇ ਜੀ ਅਸੀਂ ਬੜੇ ਕੌਮ ਦੇ ਵੱਡੇ ਤੇ ਕੌਮ ਤੇ ਹੁਣ ਇਹ ਹੋਣਾ ਇਹ ਚੀਜ਼ ਦਾ ਪਤਾ ਲੱਗ ਰਿਹਾ ਕਿ ਕੌਮ ਦੇ ਕਿੰਨੇ ਕਿ ਕੌਮ ਦੇ ਹਿੱਤ ਪਿਆਰੇ ਆ ਕਿ ਜਾਂ ਆਪਣੇ ਪਰਸਨਲ ਹਿੱਤਾਂ ਵਾਸਤੇ ਅਸੀਂ ਰਾਜਨੀਤੀ ਕਰ ਰਹੇ ਨੇ ਬਲ ਤੇ ਜਦੋਂ ਅਸੀਂ ਇਕੱਠੇ ਹੋ ਕੇ ਜਿੰਨੇ ਵੀ ਲੋਕ ਬਾਤੋਂ ਬਾਤ ਜੁੜਾਂਗੇ ਉਹ ਉਹਨਾਂ ਨੂੰ ਬਲ ਮ ਬਾਕੀ ਸਾਰੀ ਆਸਵੰਦੇ ਸੀ ਬਹੁਤ ਬਹੁਤ ਆਸਵੰਦੇ ਸਾਰੀ ਸਾਰੀ ਕੌਮ ਨਾਲ ਉਹਨਾਂ ਦੇ ਉਹ ਜਦੋਂ ਚੱਲਦੇ ਸੀ ਉਦੋਂ ਨਹੀਂ ਲੋਕਾਂ ਨੂੰ ਪ੍ਰਸ਼ਾਸਨ ਨੇ ਦਬਾਇਆ ਸੀ ਲੋਕ ਅੱਜ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਅੱਛਾ ਲੇਕਿਨ ਇਹ ਚੀਜ਼ਾਂ ਕਿ ਪ੍ਰਸ਼ਾਸਨ ਦਾ ਦਬਾਅ ਜਾਂ ਲੋਕਾਂ ਨੂੰ ਪਰਚੀਆਂ ਦਾ ਡਰ ਦੇ ਦੇ ਕੇ ਉਹ ਘਰਾਂ ਜਵਾੜਿਆ ਹੋਇਆ ਲੋਕ ਲੋਕ ਬਹੁਤ ਪਿਆਰ ਕਰ ਰਹੇ ਉਹਨਾਂ ਇਹ ਕਿ ਸਰਕਾਰ ਨਾਲ ਇਹ ਚੀਜ਼ਾਂ ਕਿ ਲੋਕਾਂ ਦੇ ਪਿਆਰ ਸਦਕਾ ਹੀ ਉਹ ਇਸ ਮਾਮਲੇ 'ਚ ਉਹਨਾਂ ਨੇ ਹਾਂ ਹਾਂਮੀ ਭਰੀ ਨਹੀਂ ਤੇ ਉਹ ਰਾਜਨੀਤੀ 'ਚ ਨਹੀਂ ਹੋਣਾ ਚਾਹੁੰਦੇ ਹੋ ਸਕਦਾ ਲੰਮਾ ਚਿਰ ਟਾਈਮ ਉਹ ਰਾਜਨੀਤੀ ਕਰਨ ਵਨ ਤੇ ਇਹ ਚੀਜ਼ ਆ ਕਿ ਉਹ ਇਹ ਲੋਕਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਉਹਨਾਂ ਨੇ ਆਪਣਾ ਜਿਹੜੇ ਫੈਸਲੇ ਨੂੰ ਚੇਂਜ ਕੀਤਾ